ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਜੋ ਅਲਾਹਣੀਆਂ ਦੀ ਲੜੀਵਾਰ ਸੰਥਿਆ ਕਰ ਰਹੇ ਹਾਂ, ਸੋ ਅੱਜ ਅੱਗੇ ਸ਼ੁਰੂ ਹੋਣ ਜਾ ਰਹੀ ਹੈ ਵਡਹੰਸ ਮਹੱਲਾ ਪਹਿਲਾ। ਜਿਨ ਜਗ ਸਿਰਜ ਸਮਾਇਆ, ਸਮਾਇਆ ਤੇ ਵਿਸਰਾਮ ਹੈ। ਸੋ ਸਾਹਿਬ ਕੁਦਰਤ ਜਾਣੋ ਵਾ। ਜਾਣੋ ਵਾ, ਜਿਹੜਾ ਵਾਵੇ ਨੂੰ ਕੰਨਾ ਲੱਗਾ, ਇਹ ਸੰਬੰਧਕ ਲਾ ਕੇ ਉਚਾਰਨ ਕਰਨਾ, ਜਾਣੋ ਵਾ। ਇਸ ਤਰ੍ਹਾਂ ਬੋਲਣਾ, ਜਾਣੋ ਵਾ ਨਹੀਂ ਪੜ੍ਹਨਾ, ਸ਼ੁੱਧ ਉਚਾਰਨ ਹੈ ਜਾਣੋ ਵਾ। ਸੱਚੜਾ ਦੂਰ ਨਾ ਭਾਲੀਐ, ਇੱਥੇ ਵਿਸਰਾਮ ਹੈ ਤੇ ਐੜੇ ਨੂੰ ਦੁਲਾਵਾਂ ਲੱਗੀਆਂ, ਧਿਆਨ ਰੱਖਣਾ, ਭਾਲੀਐ। ਘਟ ਘਟ ਸ਼ਬਦ ਪਛਾਣੋ ਵਾ। ਪਛਾਣੋ ਪੂਰਾ ਉਚਾਰਨ ਕਰਕੇ ਜਿਹੜਾ ਨਾਣੇ ਨੂੰ ਹੋੜਾ ਲੱਗਾ, ਇਹ ਛੱਛੇ ਦੇ ਨਾਲ ਲਾ ਕੇ ਉਚਾਰਨ ਕਰਨਾ, ਪਛਾਣੋ ਵਾ। ਵਾਹ ਵਾ ਜਿਹੜਾ ਸੰਬੰਧਕ ਹੈ, ਪਛਾਣੋ ਵਾ। ਸੱਚੜਾ ਦੂਰ ਨਾ ਭਾਲੀਐ, ਘਟ ਘਟ ਸ਼ਬਦ ਪਛਾਣੋ ਵਾ। ਸੱਚ ਸ਼ਬਦ ਪਛਾਣੋ ਦੂਰ ਨਾ ਜਾਣੋ, ਜਾਣੋ ਤੇ ਵਿਸਰਾਮ ਲਾਉਣਾ। ਜਿਨ ਇਹ ਰਚਨਾ ਰਾਚੀ, ਨਾਮ ਧਿਆਏ ਤਾ ਸੁਖ ਪਾਏ, ਪਾਏ ਤੇ ਵਿਸਰਾਮ ਲਾਉਣਾ। ਬਿਨ ਨਾਵੈ ਪਿੜ ਕਾਚੀ, ਨਾਵੈ ਵਾਵੇ ਨੂੰ ਦੁਲਾਵਾਂ ਲੱਗੀਆਂ, ਨਾਵੇ ਨਹੀਂ ਪੜ੍ਹਨਾ, ਨਾਵੈ, ਨਾਵੈ ਪਿੜ ਕਾਚੀ। ਜਿਨ ਥਾਪੀ ਬਿਧ ਜਾਣੈ ਸੋਈ, ਜਾਣੈ ਦੁਲਾਵਾਂ ਲੱਗੀਆਂ, ਧਿਆਨ ਰੱਖਣਾ। ਜਿਨ ਥਾਪੀ ਬਿਧ ਜਾਣੈ ਸੋਈ, ਕਿਆ ਕੋ ਕਹੈ ਵਖਾਣੋ। ਕਹੈ ਇੱਥੇ ਵੀ ਦੁਲਾਵਾਂ ਲੱਗੀਆਂ, ਕਹੇ ਨਹੀਂ ਪੜ੍ਹਨਾ, ਕਹੈ ਵਖਾਣੋ। ਜਿਨ ਜਗ ਥਾਪ ਵਤਾਇਆ ਜਾਲੋ, ਜਾਲੋ ਇੱਥੇ ਵਿਸਰਾਮ ਹੈ। ਇੱਕ ਤਾਂ ਲੱਲੇ ਨੂੰ ਔਂਕੜ ਲੱਗਾ ਹੈ, ਲੱਲੇ ਨੂੰ ਹੋੜਾ ਲੱਗਾ ਹੈ। ਇਹ ਧਿਆਨ ਰੱਖਣਾ ਕਿ ਜਿਨ ਜਗ ਥਾਪ ਵਤਾਇਆ ਜਾਲੋ, ਸੰਬੰਧਕ ਆਵਾਜ਼ ਦੋਨਾਂ ਦੀ ਉਚਾਰਨ ਕਰਨੀ ਹੈ, ਹੋੜੇ ਦੀ ਤੇ ਔਂਕੜ ਦੀ। ਜਾਲੋ ਸੋ ਸਾਹਿਬ ਪਰਵਾਣੋ। ਬਾਬਾ ਆਇਆ ਹੈ ਉੱਠ ਚੱਲਣਾ, ਉੱਠ ਚੱਲਣਾ, ਉੱਠ ਜਿਹੜਾ ਇਹ ਵੀ ਕੱਸ ਕੇ ਬੋਲਣਾ ਤੇ ਚੱਲਣਾ ਇਹ ਵੀ ਕੱਸ ਕੇ ਬੋਲਣਾ, ਤੇ ਲੱਗਣਾ, ਚੱਲਣਾ ਤੇ ਵਿਸਰਾਮ ਹੈ। ਅੱਧ, ਅੱਧ ਤੇ ਅਧਕ ਲਾ ਕੇ ਉਚਾਰਨ ਹੋਵੇਗਾ। ਅੱਧ ਪੰਧੈ ਹੈ ਸੰਸਾਰੋ ਵਾ, ਪੰਧੈ ਦੁਲਾਵਾਂ ਲੱਗੀਆਂ, ਪੰਧੈ ਹੈ ਸੰਸਾਰੋ ਵਾ, ਜਿਹੜਾ ਵਾਵੇ ਨੂੰ ਕੰਨਾ ਸੰਬੰਧਕ ਲਾਉਣਾ ਹੈ, ਸੰਸਾਰੋ ਵਾ।
ਸਿਰ ਸਿਰ ਸੱਚੜੈ ਲਿਖਿਆ, ਇੱਥੇ ਵਿਸਰਾਮ ਹੈ। ਦੁੱਖ ਸੁਖ ਪੁਰਬ ਵਿਚਾਰੋ ਵਾ, ਜਿਹੜੇ ਵਾਵੇ ਨੂੰ ਕੰਨਾ ਇਸ ਸੰਬੰਧਕ ਉਚਾਰਨ ਕਰਨਾ, ਵਿਚਾਰੋ ਵਾ। ਦੁੱਖ ਸੁਖ ਦੀਆ ਜਿਹਾ ਕੀਆ, ਇੱਥੇ ਵਿਸਰਾਮ ਹੈ। ਸੋ ਨਿਬਹਿ ਜੀ ਨਾਲੇ, ਨਿਬਹਿ ਹਾਹੇ ਨੂੰ ਦਲਾਵਾਂ ਲੱਗੀਆਂ, ਨਿਬਹਿ ਜੀ ਨਾਲੇ, ਜਿਹੇ ਕਰਮ ਕਰਾਏ ਕਰਤਾ ਦੂਜੀ ਕਾਰ ਨਾ ਭਾਲੇ। ਆਪ ਨਿਰਾਲਮ ਧੰਦੈ ਬਾਧੀ, ਇੱਥੇ ਵਿਸਰਾਮ ਹੈ। ਕਰ ਹੁਕਮ ਛਡਾਵਣ ਹਾਰੋ, ਅੱਜ ਕੱਲ ਕਰਦਿਆਂ ਕਾਲ ਵਿਆਪੈ, ਇੱਥੇ ਵਿਸਰਾਮ ਹੈ। ਵਿਆਪੇ ਨਹੀਂ ਪੜ੍ਹਨਾ, ਵਿਆਪੈ ਧਿਆਨ ਰੱਖਣਾ। ਦੂਜੈ ਦਲਾਵਾਂ ਲੱਗੀਆਂ, ਦੂਜੈ ਭਾਏ ਵਿਕਾਰੋ, ਜਮ ਮਾਰਗ ਪੰਥ ਨਾ ਸੁਝਈ, ਇੱਥੇ ਵਿਸਰਾਮ ਹੈ। ਉਜੜ ਅੰਧ ਗੁਬਾਰੋ ਵਾ, ਵਾਵੇ ਨੂੰ ਕੰਨਾ ਸੰਬੰਧਕ ਲਾ ਕੇ ਉਚਾਰਨ ਕਰਨਾ, ਗੁਬਾਰੋ ਵਾ, ਗੁਬਾਰੋ ਵਾ ਨਹੀਂ ਪੜ੍ਹਨਾ, ਗੁਬਾਰੋ ਵਾ। ਨਾ ਜਲ ਲੇਪ ਤੁਲਾਈਆ, ਇੱਥੇ ਵਿਸਰਾਮ ਹੈ। ਨਾ ਭੋਜਨ ਪ੍ਰਕਾਰੋ ਵਾ, ਪ੍ਰਕਾਰੋ ਵਾ, ਵਾਵੇ ਨੂੰ ਕੰਨਾ ਜਿਹੜਾ ਸੰਬੰਧਕ ਲਾਉਣਾ ਹੈ। ਭੋਜਨ ਭਉ ਨਾ ਠੰਡਾ ਪਾਣੀ, ਵਿਸਰਾਮ। ਨਾ ਕਾਪੜ ਸੀਗਾਰੋ, ਗਲ ਸੰਗਲ ਸਿਰ ਮਾਰੇ ਊਬੋ। ਊਬੋ ਇੱਕ ਤਾਂ ਊੜੇ ਨੂੰ ਦਲੈਂਕੜਾ ਲੱਗੀਆਂ ਤੇ ਭੱਬੇ ਨੂੰ ਪਣੌੜਾ ਲੱਗਾ, ਧਿਆਨ ਰੱਖਣਾ। ਊਬੋ ਇਸ ਤਰ੍ਹਾਂ ਉਚਾਰਨ ਕਰਨਾ। ਨਾ ਦੀਸੈ ਘਰ ਬਾਰੋ, ਇਬ ਕੇ ਰਾਹੇ ਜੰਮਨ ਨਾਹੀ, ਨਾਹੀ ਤੇ ਵਿਸਰਾਮ ਹੈ। ਪਛਤਾਣੇ ਸਿਰ ਭਾਰੋ, ਬਿਨ ਸਾਚੇ ਕੋ ਬੇਲੀ ਨਾਹੀ, ਇੱਥੇ ਵਿਸਰਾਮ ਹੈ। ਸਾਚਾ ਇਹੋ ਵਿਚਾਰੋ, ਬਾਬਾ ਰੋਵਹਿ ਰਵਹਿ ਸੋ ਜਾਣੀਐ, ਇੱਥੇ ਵਿਸਰਾਮ ਹੈ। ਰੋਵਹਿ ਰਵਹਿ ਸੋ ਜਾਣੀਐ, ਮਿਲ ਰੋਵੈ ਗੁਣ ਸਾਰੇ ਵਾ, ਸਾਰੇ ਪੂਰਾ ਬੋਲ ਕੇ ਵਾਵੇ ਨੂੰ ਕੰਨਾ ਜਿਹੜਾ ਲੱਗਾ ਸੰਬੰਧਕ ਲਾਉਣਾ, ਸਾਰੇ ਵਾ। ਰੋਵੈ ਮਾਇਆ ਮੁਠੜੀ, ਧੰਦੜਾ ਰੋਵਣ ਹਾਰੇ ਵਾ, ਰੋਵਣ ਹਾਰੇ ਵਾ, ਵਾਵੇ ਨੂੰ ਕੰਨਾ ਇਹ ਸੰਬੰਧਕ ਪੜ੍ਹਨਾ। ਧੰਦਾ ਰੋਵੈ ਮੈਲ ਨਾ ਧੋਵੈ, ਇੱਥੇ ਵਿਸਰਾਮ ਹੈ, ਧੋਵੈ ਪੜ੍ਹਨਾ ਹੈ ਦਲਾਵਾਂ ਦੇ ਨਾਲ। ਸੁਪਨੰਤਰ ਸੰਸਾਰੋ, ਜੋ ਬਾਜੀਗਰ ਭਰਮੈ ਭੂਲੈ, ਇੱਥੇ ਵਿਸਰਾਮ ਹੈ, ਦਲਾਵਾਂ ਦੇ ਨਾਲ ਧਿਆਨ ਰੱਖਣਾ, ਧਿਆਨ ਦਲਾਵਾਂ ਲੱਗੀਆਂ, ਭਰਮੈ ਭੂਲੈ। ਝੂਠ ਮੁੱਠੀ ਅਹੰਕਾਰੋ, ਆਪੇ ਮਾਰਗ ਪਾਵਨ ਹਾਰਾ, ਇੱਥੇ ਵਿਸਰਾਮ। ਆਪੇ ਕਰਮ ਕਮਾਏ, ਨਾਮ ਰਤੇ ਗੁਰ ਪੂਰੈ ਰਾਖੇ, ਰਾਖੇ ਤੇ ਵਿਸਰਾਮ ਲਾਉਣਾ, ਨਾਮ ਰਤੇ ਗੁਰ ਪੂਰੈ ਰਾਖੇ, ਨਾਨਕ ਸਹਿਜ ਸੁਭਾਏ। ਸੋ ਸੰਗਤ ਜੀ, ਆਪ ਜੀ ਨੇ ਇੱਥੋਂ ਤੱਕ ਸੰਥਿਆ ਸਰਵਣ ਕਰ ਲਈ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।